ਮਰ ਜੇ ਵਿੱਚ ਜੰਗ ਦੇ, ਰੋਂਦੀ ਵੈਣ ਨਾ ਪਾਵਾਂ।
ਦੇਖ ਫਿਰ ਐਂ ਬਣਾ ਦੇ ਇਹਨੂੰ, ਹੈਂ?
ਫੋਟੋ ਦੇਖ ਕਿੰਨੀ ਵਧੀਆ ਆ ਰਹੀ ਹੈ, ਦੇਖ ਤੂੰ। ਦੇਖ ਤਾਂ।
ਮੈਂ ਤੈਨੂੰ ਕਿਹਾ ਨਾ।
ਦੇਖ ਤੂੰ ਤਾਂ।
ਗੱਲ ਪੱਕੀ।
ਕਰੀਏ ਫਿਰ?
ਹਾਂ।
ਉੱਥੇ ਮੋਟਰ ਤੇ ਸ਼ੂਟ।
ਮੋਟਰ ਤੇ ਕਹਿੰਦਾ ਬਾਗ ਚੱਲੇਗਾ।
ਕਿਹੜੀ ਮੋਟਰ ਤੇ?
ਆਪਣੇ ਇੱਧਰ ਬਸ ਆ ਦੇ, ਜਿੱਥੇ ਫਾਟਕ ਆ ਕਹੀਰੂ ਵਾਲਾ, ਇੱਥੇ ਮੋਟਰ ਆਪਣੀ, ਉੱਥੇ ਬਹਿ ਕੇ ਵਧੀਆ।
ਕਿਹਦੇ ਵਾਲੀ?
ਆਪਣੇ, ਆਪਣਾ ਵਾਹਣ।
ਨਹੀਂ, ਕਿਹਦਾ ਮੁੰਡਾ?
ਇਹ ਆਪਣੇ ਪ੍ਰਧਾਨ ਦਾ ਮੁੰਡਾ, ਮਹਿੰਦਰ ਦਾ।
ਹੈਂ?
ਮਹਿੰਦਰ ਪ੍ਰਧਾਨ ਦਾ ਮੁੰਡਾ।
ਅੱਛਾ।
ਭਾਗ ਸਿੰਘ।
ਭਾਗ ਸਿੰਘ, ਵਾਹ। ਅਸਲੀ ਤਾਂ ਉਹ ਠੀਕ ਆ ਭਾਈ, ਹੁਣ ਹੋਰ ਆ ਇੱਕ। ਹੁਣ ਜੇ ਤਾਂ ਬਹਿੰਦੇ ਉੱਠਦੇ ਹੋਈਏ ਫੇਰ ਤਾਂ ਜਾਣਦਾ ਰਹਿੰਦਾ ਪਤਾ।
ਤੁਹਾਨੂੰ ਜਾਣਦਾ ਪੂਰਾ ਇੰਦਰੇ ਕੇ।
ਨਾ, ਨਾ, ਕਾਹਨੂੰ ਆ, ਹੁਣ ਪਤਾ ਲੱਗ ਗਿਆ ਤੇਰਾ, ਗਾਹਾਂ ਵਾਸਤੇ ਜਾਣਕਾਰੀ ਹੋ।
ਆਪਣਾ ਤਾਂ ਇਹਨੂੰ ਸਾਵਣ ਉਰੇ ਆਪਣੇ ਵੀਡੀਓ ਚੱਲਦੇ ਨੇ ਚੈਨਲ ਤੇ ਪੂਰੇ।
ਉਹ ਠੀਕ ਹੈ।
ਉੱਥੇ ਉਹਨੂੰ ਵਧੀਆ ਪੇਸ਼ ਕਰਾਂਗੇ ਪੂਰਾ ਤਰੀਕੇ ਨਾਲ ਵੀ ਬਾਬਾ ਵੀ
ਹੁਣ ਤੇਰੀ ਮੰਗ ਹੋ ਗਈ, ਕਹਿੰਦਾ ਵੀਡੀਓ ਬਣਾਉਣੀ ਆ, ਦੱਸ।
ਵੀ ਬਾਬਾ ਤੇਰੇ ਤਾਂ ਯਾਰ ਚਰਚੇ ਬਹੁਤ ਹੋਏ ਨੇਗੇ, ਵੀ ਤੇਰੀਆਂ ਤਾਂ ਮੈਂ ਵੀਡੀਓ ਦੇਖਦਾ ਰਹਿਣਾ, ਵੀ ਉਹ ਪਾ ਫਿਰ, ਫਿਰ ਆਪਾਂ ਚੱਲਾਂਗੇ ਉੱਥੇ।
ਇਹ ਅਸੀਂ ਪਹਿਲਾਂ ਬੈਠੇ ਤੇ, ਹੈਂ? ਆ ਮੇਰੇ ਇੱਕ ਸ਼ਬਦ ਹੁਣ ਫੇਰ ਚਾਹ ਚੂ ਪੀਤੀ ਮੈਂ, ਯਾਦ ਆ ਗਿਆ ਹੁਣ।
ਚਾਹ ਪੀ ਕੇ ਯਾਦ ਆਉਂਦਾ ਫਿਰ।
ਹਾਂ, ਫਿਰ ਜਦ
ਓਏ ਹੈਲੋ, ਮੈਂ ਦੇਖਦਾ ਫਿਰ ਕੈਮਰਾ ਚੱਕ ਕੇ ਲਿਆਉਣਾ ਸਾਰਾ, ਚੰਗਾ ਸੈੱਟ ਪੂਰਾ।
ਹਾਂ।
ਕੈਮਰਾ ਕੂਮਰਾ, ਠੀਕ ਆ।
ਫਿਰ ਇਹ ਤੇ ਹੁਣ ਸ਼ੂਟਿੰਗ ਕਰਨ ਨੂੰ ਕਹਿੰਦਾ ਤੇਰੀ ਹੋਰ, ਦੱਸ।
ਚੱਲ ਜਿਵੇਂ ਮਰਜ਼ੀ ਕਰੀ ਜਾਓ ਤੁਸੀਂ ਮੇਰੇ, ਮੈਂ ਤਾਂ ਤੇਰੇ ਨਾਲ
ਪ੍ਰੋਪਰ ਬਣਾਵਾਂਗੇ ਪੂਰੀ ਘੈਂਟ ਗੱਲ।
ਉਹ ਕਿਵੇਂ ਮਰਜ਼ੀ ਭਾਈ ਕਰੋ, ਆਪਾਂ ਕਿਹੜਾ ਤੁਹਾਨੂੰ ਉਹ ਕਹਿੰਦੇ ਆ।
ਬਾਬਾ ਬਣਾਵਾਂਗੇ।
ਠੀਕ ਨਹੀਂ?
ਹੋਰ।
ਇਹ ਤਾਂ ਹੁੰਦਾ, ਇੱਕ ਤਾਂ ਹੁੰਦਾ ਵੀ ਕੋਈ ਉਹ ਜਵਾਬ ਦਿੰਦਾ।
ਇੱਕ ਬੰਦਾ ਊਂ ਲਵਾਂਗੇ, ਹੈਲੋ, ਦਾੜ੍ਹੀ ਲਾ ਕੇ ਉਹਨੂੰ ਪਰਮਿੰਦਰ ਨੂੰ ਨਾਲ, ਜਿਵੇਂ ਜੋਟੀ ਦਾ ਹੁੰਦਾ ਵੀ ਆਹ ਆਪਣਾ ਕੋਈ ਵੀ ਨਾਂ ਦੇ ਦਾਂਗੇ ਇਹਨੂੰ, ਚੰਦ ਆ ਗਿਆ ਜਾਂ ਆ ਚੰਦ ਨੂੰ ਬਸ ਇਹਦਾ ਕੱਟੇ ਰਹਿੰਦੇ ਨੇ। ਉਹ ਕਹੂਗਾ, ਹਾਂ, ਬਾਬੇ ਦੇ ਤਾਂ ਬਹੁਤ ਚਰਚੇ ਰਹੇ ਨੇ।